Snow Music Studio.
ਲੰਬੀ ਹੈ। ਛੋਟੀ ਇਸ ਕਰਕੇ ਕਿ ਜਦੋਂ ਸਾਡਾ ਜੀਵਨ ਖੁਸ਼ੀਆਂ ਭਰਿਆ ਹੁੰਦਾ, ਸਾਡੇ ਜੀਵਨ ਦੇ ਵਿੱਚ ਬਹੁਤ ਖੁਸ਼ੀਆਂ ਹੁੰਦੀਆਂ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਸਾਡਾ ਦਿਨ ਕਦੋਂ ਲੰਘ ਜਾਂਦਾ। ਤੇ ਜਦੋਂ ਸਾਡੇ ਜੀਵਨ ਦੇ ਵਿੱਚ ਦੁੱਖ ਆਉਂਦੇ ਤੇ ਉਹ ਇੱਕ ਇੱਕ ਪਲ ਜਿਹੜਾ ਕਿੰਨਾ ਲੰਬਾ ਹੋ ਜਾਂਦਾ, ਤੇ ਇਸ ਬਾਰੇ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ। ਮੈਂ ਇਸੇ ਬਾਰੇ ਦੱਸਣਾ ਚਾਹੁੰਦਾ ਹਾਂ, ਸਾਡੇ ਵਿਚਕਾਰ ਜਿਹੜੇ ਹੈ ਸੀਨੀਅਰ ਆਫੀਸਰ ਸ਼੍ਰੀ ਵੈਂਕਟ ਰਤਨ ਜੀ, ਸੀਨੀਅਰ IAS officer, ਇਹ ਹੈ ਆਪਣੇ Director General Lead Agency Road Safety Punjab ਜੀ ਦੇ, ਤੇ ਸ਼੍ਰੀ ਹਰਜਿੰਦਰ ਸਿੰਘ ਜੀ, DSP Zirakpur.
ਉਹ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਹੋ। ਪੰਜਾਬ ਪੁਲਿਸ ਵੱਲੋਂ ਗੁੱਡ ਸਮਾਰੀਟਨ ਨੂੰ ਐਕਟੀਵੇਟ ਕਰਨ ਵਾਸਤੇ ਇੱਕ ਸਨਮਾਨ ਪੱਤਰ ਵੀ ਦਿੱਤਾ ਜਾਂਦਾ, ਜਿਹਦਾ ਨਾਮ ਹੈ ਭਾਈ ਕਨ੍ਹਈਆ ਜੀ ਪੱਤਰ। ਇਹ ਉਹਨਾਂ ਲੋਕਾਂ ਨੂੰ ਦਿੱਤਾ ਜਾਂਦਾ ਜਿਹੜੇ ਸੜਕ ਹਾਦਸਿਆਂ ਦੇ ਵਿੱਚ ਜ਼ਖਮੀਆਂ ਦੀ ਮਦਦ ਕਰਦੇ ਆ। ਬੜੇ ਸਾਰੇ ਸਟੇਟ ਹੋਰ ਹੈ। ਹੁਣ ਭਾਰਤ ਸਰਕਾਰ ਨੇ ਇੱਕ ਹੋਰ ਸਕੀਮ ਚਾਲੂ ਕੀਤੀ ਹੈ ਕਿ ਜਿਹੜਾ ਬੰਦਾ ਲੈ ਕੇ ਆਊਗਾ, ਉਹਨੂੰ 5000 ਰੁਪਏ ਦਾ ਇਨਾਮ ਵੀ ਦਿੱਤਾ ਜਾਏਗਾ। ਬੜੀ ਜਲਦੀ ਹੋ ਸਕਦਾ ਸਾਡੇ ਪੰਜਾਬ ਸਰਕਾਰ ਦੇ ਵੱਲੋਂ ਵੀ ਕੋਈ ਇੰਪਲੀਮੈਂਟ ਹੋ ਜਾਏਗੀ। ਤਾਂ ਸੜਕ ਹਾਦਸਿਆਂ ਦੇ ਵਿੱਚ ਜ਼ਖਮੀਆਂ ਦੀ ਮਦਦ ਕਰਨ ਵੇਲੇ ਕਦੇ ਵੀ ਘਬਰਾਓ ਨਾ, ਵੀਡੀਓ ਨਾ ਬਣਾਓ। ਸਾਡਾ ਪਹਿਲਾ ਕੰਮ ਹੈ ਮੌਕੇ ਦੇ ਉੱਤੇ ਅਸੀਂ ਐਂਬੂਲੈਂਸ ਤੇ ਪੁਲਿਸ ਨੂੰ ਸੂਚਿਤ ਕਰਨਾ। ਤੁਹਾਨੂੰ ਪਤਾ ਹੈ ਕਿ ਐਂਬੂਲੈਂਸ ਦਾ ਜਿਹੜਾ ਐਮਰਜੈਂਸੀ ਹੈਲਪਲਾਈਨ ਨੰਬਰ ਕੀ ਹੈ ਹੁਣ? ਸਾਰੇ ਹਿੰਦੁਸਤਾਨ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ 100 ਨੰਬਰ ਤਾਂ ਪਹਿਲਾਂ ਚੱਲਦਾ ਸੀ, ਹੁਣ 112 ਨੰਬਰ ਹੈ। 112 ਨੰਬਰ ਤੇ ਤੁਸੀਂ ਐਂਬੂਲੈਂਸ ਕਾਲ ਕਰ ਸਕਦੇ ਹੋ, 112 ਤੇ ਤੁਸੀਂ ਪੁਲਿਸ ਨੂੰ ਕਾਲ ਕਰ ਸਕਦੇ ਹੋ, 112 ਤੇ ਤੁਸੀਂ ਫਾਇਰ ਬ੍ਰਿਗੇਡ ਨੂੰ ਕਾਲ ਕਰ ਸਕਦੇ ਹੋ। ਜਿਹੜੀ ਤੁਹਾਡੀ ਪ੍ਰੋਬਲਮ ਹੋਏਗੀ, ਉਸ ਹਿਸਾਬ ਨਾਲ ਤੁਹਾਡੀ ਕਾਲ ਨੂੰ ਟ੍ਰਾਂਸਫਰ ਕਰ ਦਿੱਤਾ ਜਾਏਗਾ। ਆਪਣੀ ਗੱਡੀ ਸਾਈਡ ਤੇ ਲਾ ਕੇ ਪੈਨਿਕ ਨਹੀਂ ਹੋਣਾ, ਭੱਜ ਕੇ ਨਹੀਂ ਜਾਣਾ, ਕਿਉਂਕਿ ਕੋਈ ਦੂਜੀ ਹੋਰ ਗੱਡੀ ਤੁਹਾਨੂੰ ਹਿੱਟ ਨਾ ਕਰ ਦੇ। ਆਪਣੀ ਗੱਡੀ ਸੇਫ ਕਰਕੇ, ਆਪਣੇ ਆਪ ਨੂੰ ਸੇਫ ਕਰਕੇ, ਸੜਕ ਹਾਦਸੇ ਦੇ ਮੌਕੇ ਤੇ ਪਹੁੰਚ ਕੇ ਪਹਿਲਾ ਕੰਮ ਸਾਡਾ ਪੁਲਿਸ ਨੂੰ ਤੇ ਐਂਬੂਲੈਂਸ ਨੂੰ ਕਾਲ ਕਰਨਾ ਹੈ। ਜਿੰਨੀ ਦੇਰ ਤੱਕ ਉਹ ਵੇਟ ਕਰਦੇ ਹੋ ਤੁਸੀਂ, ਉਨੀ ਦੇਰ ਤੱਕ ਤੁਸੀਂ ਉੱਥੇ ਸਹਿਯੋਗ ਕਰ ਸਕਦੇ ਹੋ। ਮੰਨ ਲਓ ਕਿ ਉਹ ਐਂਬੂਲੈਂਸ ਜਾਂ ਉਹ ਚੀਜ਼ਾਂ ਨਹੀਂ ਆ ਸਕਦੀਆਂ ਮੌਕੇ ਤੇ, ਤਾਂ ਤੁਸੀਂ ਹਸਪਤਾਲ ਲਿਜਾ ਸਕਦੇ ਹੋ ਆਪਣੀ ਗੱਡੀ 'ਚ ਪਾ ਕੇ। ਲੇਕਿਨ ਉਦੋਂ ਇੱਕ ਹੀ ਧਿਆਨ ਰੱਖਣਾ ਹੈ ਕਿ ਜਿਹੜਾ ਬੰਦਾ ਜ਼ਖਮੀ ਹੈ, ਉਹਦੀ ਸੱਟ ਹੋਰ ਨਾ ਵੱਧ ਜਾਏ। ਅਸੀਂ ਉਹਦੀ ਸਭ ਤੋਂ ਪਹਿਲਾਂ ਜਿਹੜਾ ਧਿਆਨ ਕਰਨਾ, ਉਹਦੀ ਧੌਣ ਨੂੰ ਸਪੋਰਟ ਦੇਣੀ ਹੈ ਕਿਸੇ ਤਰੀਕੇ ਨਾਲ। ਐ ਨਹੀਂ ਵੀ ਦੋ ਬਾਹਾਂ ਤੋਂ ਤੇ ਦੋ ਲੱਤਾਂ ਤੋਂ ਚੱਕ ਕੇ ਉਹਨੂੰ ਆਪਣੀ ਗੱਡੀ 'ਚ ਪਾ ਲੈਣਾ, ਉਹ ਕਦੇ ਵੀ ਨਹੀਂ ਪਾਉਣਾ। ਹਮੇਸ਼ਾ ਉਹਦੀ ਜਿਹੜੀ ਬਾਂਹ ਟੁੱਟੀ ਹੈ ਜਾਂ ਉਹਦੀ ਲੱਤ ਟੁੱਟੀ ਹੈ ਜਾਂ ਕਿਤੇ ਜ਼ਖਮ ਹੈ, ਉਹਨੂੰ ਸਪੋਰਟ ਦੇ ਕੇ ਅਸੀਂ ਆਪਣੀ ਗੱਡੀ 'ਚ ਪਾਉਣਾ।
ਤਾਂ ਹਸਪਤਾਲ ਦੇ ਵਿੱਚ ਵੀ ਤੁਸੀਂ ਐਕਨੋਲਜਮੈਂਟ ਮੰਗ ਸਕਦੇ ਹੋ ਡਾਕਟਰ ਦੇ ਕੋਲੋਂ ਕਿ ਮੈਨੂੰ ਇੱਕ
ਆਮ ਤੌਰ ਤੇ ਅਸੀਂ ਰੋਡ ਸੇਫਟੀ ਸੈਮੀਨਾਰ ਜਾਂ ਟ੍ਰੈਫਿਕ ਰੈਗੂਲੇਸ਼ਨ ਸੈਮੀਨਾਰ ਬੜੇ ਬੜੇ ਹੋਟਲਾਂ ਵਿੱਚ ਕਰਦੇ ਹੈ। ਅਸੀਂ ਪਾਲਿਸੀ ਬਣਾਉਂਦੇ ਹੈ, ਫੰਡਸ ਵੀ ਰਿਲੀਜ਼ ਕਰਦੇ ਹੈ, ਪਰ ਜਿਹੜੇ ਗਰਾਊਂਡ ਲੈਵਲ ਤੇ ਇੰਪਲੀਮੈਂਟ ਹੁੰਦਾ, ਜਿਵੇਂ ਕਿ traffic constable, traffic SP traffic, ਇਹਨਾਂ ਦੀ ਇਨਵੋਲਵਮੈਂਟ ਸਾਡੇ ਲੈਵਲ ਤੇ ਨਹੀਂ ਹੁੰਦਾ, ਨਾ ਸਾਨੂੰ ਪਤਾ ਲੱਗਦਾ ਕਿ ਕਿਵੇਂ ਥੱਲੇ ਕੰਮ ਕਿਵੇਂ ਚੱਲ ਰਿਹਾ ਹੈ। ਫਿਰ ਅਸੀਂ ਸੋਚਿਆ ਅਸੀਂ ਕਿਉਂ ਨਾ ਅਸੀਂ ਸੜਕ ਤੇ ਚੱਲੀਏ। ਅੱਜ ਦਾ ਪ੍ਰੋਗਰਾਮ ਇਹ ਹੈ ਕਿ ਐਟ the ground level ਅਸੀਂ ਟ੍ਰੈਫਿਕ ਦਾ ਜਿਹੜਾ ਸੇਫਟੀ ਐਸਪੈਕਟ ਹੈ, ਉਹਦਾ ਬਾਰੇ ਪਬਲਿਕ ਨੂੰ ਜਾਣਕਾਰੀ ਦੇਣਾ।